ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਮੇਰੇ ਵੱਲੋਂ ਧੰਨਵਾਦ ਹੈ ਜੀ। ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Jagtar Singh Sidhu ਨਾਲ ਅਤੇ ਆਪਣਾ ਪ੍ਰੋਗਰਾਮ ਜੋ ਹੁੰਦਾ ਹੈ ਮੁੱਖ ਖਬਰਾਂ ਤੇ ਚਰਚਾ, ਉਸ ਦੌਰਾਨ ਅੱਜ ਮੇਰੇ ਨਾਲ ਮੌਜੂਦ ਨੇ ਸਾਡੇ ਮਾਣਯੋਗ ਰਾਜਵੰਤ ਸਿੰਘ ਜੀ ਮਰਾਹੜ ਐਮ ਏ, ਅਤੇ ਅੱਜ ਆਪਾਂ ਅੱਜ ਦੀਆਂ ਖਾਸ ਖਬਰਾਂ ਦੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ। ਸੋ ਸਭ ਤੋਂ ਪਹਿਲਾਂ ਮਰਾੜ ਸਾਹਿਬ, ਤੁਹਾਡਾ ਆਪਣੇ ਚੈਨਲ 'ਤੇ ਸਵਾਗਤ ਹੈ ਜੀ।
ਡਾਕਟਰ Jagtar Singh Sidhu channel 'ਤੇ ਸਮਾਂ ਮਿਲਣ 'ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਨੂੰ ਸਤਿ ਸ੍ਰੀ ਅਕਾਲ ਆਖਦੇ ਹਾਂ।
ਸਰੋਤਿਓ, ਸਭ ਤੋਂ ਪਹਿਲਾਂ ਆਪਾਂ ਇੱਕ ਅੰਤਰਰਾਸ਼ਟਰੀ ਖਬਰ ਲੈਂਦੇ ਹਾਂ। ਮਰਾੜ ਸਾਹਿਬ, ਗੱਲ ਇਹ ਹੈ ਵੀ ਜੋ ਤੁਹਾਨੂੰ ਪਤਾ ਵੀ ਇੱਕ ਵਿਵਾਦਪੂਰਨ ਬੰਦਾ, ਵਿਵਾਦਪੂਰਨ ਜਿਹਦੇ ਨਾਲ ਵਿਵਾਦ ਜੁੜੇ ਰਹਿੰਦੇ ਨੇਗੇ, ਗੁਰ ਗੁਰਪਤਵੰਤ ਪੰਨੂ, ਜੋ ਅਮਰੀਕਾ ਰਹਿੰਦਾ ਅਤੇ ਇੱਧਰ ਵੀ ਆਪਣੇ ਭਾਰਤ ਵਿੱਚ ਵੀ, ਪੰਜਾਬ ਵਿੱਚ ਵੀ ਜੋ ਗਤੀਵਿਧੀਆਂ ਉਹਦੀਆਂ ਹੁੰਦੀਆਂ ਨੇ, ਖਾਲਿਸਤਾਨ ਪੱਖੀ ਇਹ ਆਪਣੇ ਆਪ ਨੂੰ ਕਹਾਉਂਦਾ ਅਤੇ ਕਦੇ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਧਮਕੀ, ਕਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਉਹਦੀਆਂ ਮੇਲਾਂ ਵੀ ਬੇਨਾਮੀ ਆਉਂਦੀਆਂ ਰਹਿੰਦੀਆਂ ਨੇਗੀਆਂ। ਅਤੇ ਉਹਨੇ ਪਿੱਛੇ ਜੇ ਆਪਣੇ 'ਤੇ ਉਹ ਕਹਿੰਦਾ ਸੀ ਮੈਨੂੰ ਧਮਕੀ ਆਈ ਮੈਨੂੰ ਮਾਰਨ ਦੀ, ਉਹਦੇ ਵਿੱਚ ਇੱਕ ਬੰਦਾ ਫੜਿਆ ਹੋਇਆ ਆਪਣਾ ਭਾਰਤੀ ਮੂਲ ਦਾ ਨਿਖਿਲ ਗੁਪਤਾ, ਜੋ ਅਮਰੀਕਾ ਦੀ ਜੇਲ੍ਹ ਵਿੱਚ ਬੰਦ ਹੈ, ਅਤੇ ਉਹਨੇ ਹਾਲ ਹੀ ਵਿੱਚ ਉੱਥੋਂ ਦੇ ਜੋ ਇੱਕ ਮਸ਼ਹੂਰ ਅਖਬਾਰ ਹੈ ਸੰਡੇ ਗਾਰਡੀਅਨ, ਉਹਦੇ ਨਾਲ ਇੰਟਰਵਿਊ ਦੌਰਾਨ ਕਿਹਾ ਵੀ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਇੱਥੇ ਜੋ ਸਹੂਲਤਾਂ ਨਹੀਂ ਮਿਲ ਰਹੀਆਂ ਜੇਲ੍ਹ 'ਚ ਅਤੇ ਮੇਰੇ ਨਾਲ ਵਿਵਹਾਰ ਚੰਗਾ ਨਹੀਂ ਕੀਤਾ ਜਾ ਰਿਹਾ, ਜੋ ਮੇਰੇ 'ਤੇ ਕੇਸ ਬਣਾਇਆ ਗਿਆ ਧਮਕੀ ਦਾ ਇਹ ਝੂਠ ਹੈ ਜੀ ਅਤੇ ਭਾਰਤ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ। ਕੀ ਕਹੋਗੇ ਜੀ?
ਗੁਰਪਤਵੰਤ ਪੰਨੂ ਹੈ, ਇਹ ਸਾਡੇ ਮੁਲਕ ਵਿੱਚ ਦ ਹਮੇਸ਼ਾ ਦਖਲਅੰਦਾਜ਼ੀ ਕਰਦਾ ਰਹਿੰਦਾ ਹੈ, ਖਾਲਿਸਤਾਨ ਦੇ ਨਾਂ 'ਤੇ ਨੌਜਵਾਨਾਂ ਨੂੰ ਭੜਕਾਉਂਦਾ ਰਹਿੰਦਾ ਹੈ, ਸਿਆਸੀ ਲੀਡਰਾਂ ਨੂੰ, ਖਾਸ ਤੌਰ 'ਤੇ ਸਿਆਸੀ ਲੀਡਰਾਂ ਨੂੰ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਹਿੰਦਾ ਹੈ।
ਜੀ। ਹੂੰ ਜੀ। ਹੂੰ
ਹੁਣ ਪਿੱਛੇ ਜਿਹੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਉਹਨਾਂ ਨੇ ਪੰਦਰਾਂ ਅਗਸਤ ਵਾਲੇ ਦਿਨ ਆਜ਼ਾਦੀ ਦਿਹਾੜੇ ਦੇ ਮੌਕੇ 'ਤੇ ਵੀ ਧਮਕੀ ਦਿੱਤੀ ਸੀ ਜਾਨੋਂ ਮਾਰਨ ਦੀ।
ਹੂੰ
ਅਤੇ ਇਹ ਜੋ ਨਿਖਿਲ ਗੁਪਤਾ ਹੈ, ਭਾਰਤੀ ਸਾਡਾ ਮੂਲ ਦਾ ਵਿਅਕਤੀ ਹੈ, ਜੋ ਉਹਨੇ ਦੋਸ਼ ਲਾਏ ਹਨ, ਉਹਨਾਂ ਦੀ ਅਮਰੀਕਾ ਸਰਕਾਰ ਨੂੰ ਚੰਗੀ ਤਰ੍ਹਾਂ ਜਾਂਚ ਜਾਂਚ ਪੜਤਾਲ ਕਰਕੇ ਉਹਦਾ ਜਾਂਚ ਪੜਤਾਲ ਕਰਕੇ ਉਹਦਾ ਮਤਲਬ ਸਹੀ ਨਿਆਂ ਉਸ ਇਸ ਬੰਦੇ ਨੂੰ ਦੇਣਾ ਚਾਹੀਦਾ ਹੈ ਅਤੇ ਜੋ ਸੱਚ ਨੂੰ ਸਾਹਮਣੇ ਲਿਆਉਣਾ ਚਾਹੀਦਾ ਹੈ ਅਤੇ ਜੇ ਦੋਸ਼ ਸਹੀ ਸਾਬਤ ਹੁੰਦੇ ਹਨ ਤਾਂ ਉਸਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ, ਉਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਜੀ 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 ਉਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮਰਾੜ ਸਾਹਿਬ, ਅਗਲੀ ਖਬਰ ਲੈਂਦੇ ਹਾਂ। ਹਾਲ ਹੀ ਵਿੱਚ ਕੇਂਦਰ ਸਰਕਾਰ ਨੇ ਪੰਤਾਲੀ I S I S ਅਫਸਰਾਂ ਦੀ ਭਰਤੀ ਕਰਨੀ ਹੈ, ਉਹਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਪਰ ਇਹਦੇ ਵਿੱਚ ਰਾਖਵਾਂਪਣ ਨੂੰ ਲਾਗੂ ਨਹੀਂ ਕੀਤਾ ਗਿਆ। ਆਪਣੇ ਜੋ ਕਾਂਗਰਸ ਦੇ ਆਗੂ ਨੇ ਰਾਹੁਲ ਗਾਂਧੀ ਜੀ, ਜੋ ਵਿਰੋਧੀ ਧਿਰ ਦੇ ਨੇਤਾ ਵੀ ਨੇ, ਉਹਨਾਂ ਨੇ ਨਿਖੇਧੀ ਕੀਤੀ ਹੈ ਅਤੇ ਪੰਜਾਬ ਤੋਂ ਕਾਂਗਰਸੀ ਆਗੂ ਡਾਕਟਰ ਰਾਜ ਕੁਮਾਰ ਵੇਰਕਾ ਨੇ ਵੀ ਇਹ ਇਹਨਾਂ ਸੀਟਾਂ ਵਿੱਚ ਰਾਖਵਾਂਪਣ ਨਾ ਦੇਣ ਦੀ ਸਰਕਾਰ ਦੀ ਨੁਕਤਾਚੀਨੀ ਕੀਤੀ ਹੈ ਜੀ। ਕੀ ਕਹੋਗੇ?
ਕੇਂਦਰ ਸਰਕਾਰ ਨੇ ਜੋ ਇਹ ਫੈਸਲਾ ਕੀਤਾ ਹੈ, ਬਹੁਤ ਹੀ ਮੰਦ ਮੰਦਭਾਗਾ ਹੈ ਅਤੇ ਜੋ ਸੰਵਿਧਾਨ ਦੇ ਸਾਡੇ ਵਿਵਸਥਾ ਹੈ, ਉਸ ਮੁਤਾਬਕ ਰਾਖਵਾਂਕਰਨ ਮਿਲਣਾ ਚਾਹੀਦਾ ਹੈ।
ਹੂੰ
ਇਹ ਥੋੜ੍ਹਾ ਜਿਹਾ ਇਸ ਨੂੰ ਤ ਤਰਕ ਤਰਕ ਸੰਗਤ ਬਣਾਉਣ ਦੀ ਲੋੜ ਹੈ।
ਜੀ।
ਜਿਹੜਾ ਰਾਖਵਾਂਕਰਨ ਹੈ, ਇਹ ਜਾਤ ਦੇ ਆਧਾਰ 'ਤੇ ਨਹੀਂ ਹੋਣਾ ਚਾਹੀਦਾ।
ਜੀ।
ਇਹ ਆਰਥਿਕ ਆਰਥਿਕਤਾ ਦੇ ਆਧਾਰ 'ਤੇ ਹੋਣਾ ਚਾਹੀਦਾ ਹੈ ਅਤੇ ਜੋ ਆਰਥਿਕ ਤੌਰ 'ਤੇ ਕਮਜ਼ੋਰ ਵਿਅਕਤੀ ਨੇ, ਉਹਨਾਂ ਨੂੰ ਵੀ ਇਸ ਦਾ ਫਾਇਦਾ ਮਿਲਣਾ ਚਾਹੀਦਾ ਹੈ।
ਜੀ। ਤੁਹਾਡੇ ਕਹਿਣ ਤੋਂ ਭਾਵ ਹੈ ਵੀ ਜੋ ਲੋੜਵੰਦ ਹੈ ਉਹਨੂੰ ਇਹਦਾ ਫਾਇਦਾ ਮਿਲੇ।
ਹਾਂਜੀ, ਹਾਂ ਹਾਂ ਹਾਂ, ਉਹਨਾਂ ਨੂੰ ਮਿਲਣਾ ਚਾਹੀਦਾ।
ਜੀ ਸਰੋਤਿਓ, ਆਪਾਂ ਅਗਲੀ ਖਬਰ ਲੈਂਦੇ ਹਾਂ ਜੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ। ਉਹਨਾਂ ਨੇ ਕੱਲ੍ਹ ਗੁਜਰਾਤ ਦੇ ਅਹਿਮਦਾਬਾਦ 'ਚ ਕਿਹਾ ਕਿ ਜੋ ਸੀ ਏ ਏ ਭਾਰਤੀ ਨਾਗਰਿਕਤਾ ਨਾਗਰਿਕਤਾ ਕਾਨੂੰਨ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਬਾਅਦ 'ਚ ਹੋਂਦ 'ਚ ਆਇਆ, ਉਹ ਕਹਿੰਦੇ ਅਸੀਂ ਹਾਲ ਹੀ ਵਿੱਚ ਇੱਕ ਸੌ ਅਠਾਸੀ ਪਾਕਿਸਤਾਨੀਆਂ ਨੂੰ ਭਾਰਤ ਦੀ ਨਾਗਰਿਕਤਾ ਦਿੱਤੀ ਹੈ, ਜੋ ਕਿ ਹਿੰਦੂ ਸਨ। ਉਹ ਕਹਿੰਦੇ ਅਸੀਂ ਹੁਣ ਤੱਕ ਗਿਆਰਾਂ ਸੌ ਤਰੇਹਠ ਵਿਅਕਤੀਆਂ ਨੂੰ ਜੋ ਹੈ ਭਾਰਤ ਦੀ ਨਾਗਰਿਕਤਾ ਦੇ ਚੁੱਕੇ ਹਾਂ, ਜਿਹਦੇ ਵਿੱਚ ਸਿੱਖ, ਈਸਾਈ, ਬੁੱਧ, ਜੈਨੀ ਸਾਰੇ ਆਉਂਦੇ ਨੇਗੇ। ਅਤੇ ਉਸ ਤੋਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜੋ ਕਾਂਗਰਸ ਦੀਆਂ ਸਰਕਾਰਾਂ ਹੁੰਦੀਆਂ ਸੀਗੀਆਂ ਵੀ ਉਹਨਾਂ ਨੇ ਇਹ ਨਾਗਰਿਕਤਾ ਨਹੀਂ ਦਿੱਤੀ ਹੈਗੀ। ਕੀ ਕਹੋਗੇ ਇਹ ਕਾਨੂੰਨ ਬਾਰੇ?
ਇਹ ਕਾਨੂੰਨ ਚਲੋ ਵਧੀਆ, ਠੀਕ ਹੈ, ਸਵਾਗਤ ਕਰਨਾ ਚਾਹੀਦਾ ਜੋ ਸਾਡੇ ਬਾਹਰ ਪਾਕਿਸਤਾਨ ਦੇ ਨੇ, ਚਾਹੇ ਕੋਈ ਵੀ ਧਰਮ ਦਾ ਹੋਵੇ, ਉਹਦੇ ਵਿੱਚ ਚਾਹੇ ਮੁਸਲਮਾਨ ਹੋਣ, ਉਹਨਾਂ ਨੂੰ ਵੀ ਇਹ ਭਾਰਤੀ ਨਾਗਰਿਕਤਾ ਮਿਲਣੀ ਚਾਹੀਦੀ ਹੈ, ਨਾ ਕਿ ਸਿਰਫ ਥੋੜ੍ਹੇ ਜਿਹੇ ਫਿਰਕਿਆਂ ਨੂੰ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਹੂੰ ਜੀ। ਹੂੰ ਜੀ। ਜੀ ਜੀ ਜੀ।
ਸਾਡੇ ਜੋ ਮੁਸਲਮਾਨ ਨੇ, ਉਹਨਾਂ ਨੂੰ ਵੀ ਇਸਦਾ ਫਾਇਦਾ ਹੋਣਾ ਚਾਹੀਦਾ ਹੈ, ਮਿਲਣਾ ਚਾਹੀਦਾ ਹੈ।
ਜਾਣੀ ਸਭ 'ਤੇ ਕਾਨੂੰਨ ਇੱਕਸਾਰ ਲਾਗੂ ਹੋਵੇ, ਹੈ ਨਾ?
ਹਾਂਜੀ, ਹਾਂ।
ਮਰਾੜ ਸਾਹਿਬ, ਆਪਾਂ ਅਗਲੀ ਗੱਲ ਕਰਦੇ ਹਾਂ revenue revenue officer association Punjab ਦੀ, ਮਾਲ ਵਿਭਾਗ ਦੀ ਜੋੜ ਜਥੇਬੰਦੀ ਹੈਗੀ ਇਹ, ਅਤੇ ਇਹਨਾਂ ਦੀ ਹੜਤਾਲ ਸੀਗੀ ਉੱਨੀ ਵੀਹ ਇੱਕੀ ਦੀ, ਅਤੇ ਪਰ ਇਹਨਾਂ ਦੀਆਂ ਜੋ ਮੰਗਾਂ ਸੀਗੀਆਂ, ਜੋ ਆਪਣੇ ਮਾਲ ਮੰਤਰੀ ਨੇ, ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੇ, ਇਹਨਾਂ ਨੇ ਕੱਲ੍ਹ ਉਹਨਾਂ ਨਾਲ ਮੀਟਿੰਗ ਕਰਕੇ ਜੋ ਇਹ ਹੜਤਾਲ ਤੀ ਉਹਨਾਂ ਵਾਪਸ ਲੈ ਲਈ ਹੈ। ਅਤੇ ਉਹ ਕਹਿੰਦੇ ਵੀ ਸਿਰਫ ਤੁਹਾਡੀਆਂ ਮੰਗਾਂ ਅਸੀਂ ਮੰਨੀਆਂ ਪਈਆਂ ਨੇਗੀਆਂ, ਮੰਨ ਮੰਨ ਲਈਆਂ ਨੇਗੀਆਂ, ਸਿਰਫ ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਨਾ, ਪੱਤਰ ਜਾਰੀ ਕਰਨਾ ਵੀ ਤੁਹਾਡਾ ਪੱਤਰ ਜਾਰੀ ਹੋ ਜਾਏਗਾ।
ਹੂੰ।
ਅਤੇ ਖੈਰ ਇਹ ਠੀਕ ਲੱਗਦਾ ਹੈ ਨਾ ਵੀ ਜੇ ਮੰਤਰੀ ਨੇ ਦਖਲ ਦੇ ਕੇ ਉਹਨੇ ਹੜਤਾਲ ਰੋਕ ਲਈ ਹੈ। ਅਤੇ ਬਾਕੀ ਆਮ ਦੇਖਦੇ ਹਾਂ ਪੰਜਾਬ ਵਿੱਚ ਜਿੱਦਾਂ ਹੁਣ ਜਿਮਨੀ ਚੋਣਾਂ ਆ ਰਹੀਆਂ ਨੇਗੀਆਂ, ਉਹਨੂੰ ਮੁ ਮੁੱਖ ਰੱਖਦੇ ਹੋਏ ਜਿਹੜੇ ਜਥੇਬੰਦੀਆਂ ਨੇ ਕਿ ਮੁਲਾਜ਼ਮਾਂ ਦੀਆਂ, ਉਹ ਧਰਨੇ ਮੁਜ਼ਾਹਰੇ ਕਰਦੀਆਂ ਰਹੀਆਂ ਨੇ। ਅਤੇ ਇਹ ਧਰਨੇ ਮੁਜ਼ਾਹਰੇ ਕਰਨ ਤੋਂ ਪਹਿਲਾਂ ਪਹਿਲਾਂ ਜਿੱਦਾਂ ਮੰਤਰੀ ਨੇ ਮੀਟਿੰਗ ਕੀਤੀ ਹੈ, ਉਹ ਆਪਣੇ ਮੁੱਖ ਮੰਤਰੀ ਜੀ ਨੇ ਹੋਰ ਵੀ ਜੋ ਆਪਣੇ ਧਰਨੇ ਮੁਜ਼ਾਹਰਿਆਂ ਦੇ ਕਾਲ ਆਉਂਦੀ ਹੈ, ਉਦੋਂ ਪਹਿਲਾਂ ਪਹਿਲਾਂ ਜੇ ਇਹ ਮੀਟਿੰਗ ਕਰ ਲਿਆ ਕਰਨ ਤਾਂ ਠੀਕ ਰਹੇਗਾ।
ਹਾਂਜੀ, ਠੀਕ ਰਹੇਗਾ। ਸਾਰਿਆਂ ਜੋ ਉਹਨਾਂ ਦੇ ਜਾਇਜ਼ ਮੰਗਾਂ ਨੇ, ਜਥੇਬੰਦੀਆਂ ਨਾਲ ਪਹਿਲਾਂ ਹੀ ਉਹਨਾਂ ਮੰਗਾਂ 'ਤੇ ਵਿਚਾਰ ਕਰ ਲੈਣੀ ਚਾਹੀਦੀ ਹੈ ਅਤੇ ਜਥੇਬੰਦੀਆਂ ਨੂੰ ਸਹਿਮਤ ਕਰ ਲੈਣਾ ਚਾਹੀਦਾ ਹੈ, ਤਾਂ ਜੋ ਉਹਨਾਂ ਨੂੰ ਆਪਣੀ ਜੋ ਹੜਤਾਲ ਹੈ ਉਹ ਕਰਨ ਦੀ ਲੋੜ ਹੀ ਨਾ ਪਵੇ।
ਜੀ।
ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਸੀ ਵੀ ਪੰਜਾਬ ਨੂੰ ਅਸੀਂ ਧਰਨਾ ਮੁਕਤ ਧਰਤੀ ਬਣਾਉਣਾ ਹੈ।
ਜੀ।
ਇਹ ਮਤਲਬ ਇਸ ਕਦਮ ਵੱਲ ਅੱਗੇ ਵਧਿਆ ਜਾ ਸਕਦਾ ਹੈ, ਜੇਕਰ ਉਹ ਪਹਿਲਾਂ ਹੀ ਆਪਦੀਆਂ ਜਿਹੜੇ ਧਰਨੇ ਨੇ ਜਾਂ ਪ੍ਰਦਰਸ਼ਨ ਕਰਨੇ ਨੇ। ਹੁਣ ਜਿਮਨੀ ਚੋਣਾਂ ਆਉਣੀਆਂ ਹਨ, ਚਾਰ ਜਿਮਨੀ ਚੋਣਾਂ ਹੋਣੀਆਂ ਹਨ, ਉੱਥੇ ਵੀ ਫਿਰ ਜਥੇਬੰਦੀਆਂ ਆਪਣੇ ਸਾਰੀਆਂ ਜਥੇਬੰਦੀਆਂ ਵੱਡੀ ਪੱਧਰ 'ਤੇ ਰੋਸ ਮੁਜ਼ਾਹਰੇ ਕਰਦੀਆਂ ਹਨ।
ਹੂੰ ਜੀ। ਹੂੰ ਜੀ।
ਸੋ ਇਸ ਤੋਂ ਬਚਣ ਵਾਸਤੇ ਸਰਕਾਰ ਨੂੰ, ਖਾਸ ਤੌਰ 'ਤੇ ਜੋ ਸਾਡੇ ਜਿੰਪਾ ਜੀ ਨੇ, ਉਹ ਜਾਂ ਸ ਪੂਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਜਥੇਬੰਦੀਆਂ ਦੀਆਂ ਮੰਗਾਂ ਨੂੰ ਮੰਨ ਲੈਣਾ ਚਾਹੀਦਾ, ਜਾਇਜ਼ ਮੰਗਾਂ ਨੂੰ, ਅਤੇ ਉਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ।
ਮੁੱਖ ਮੰਤਰੀ ਜੀ। ਹੂੰ ਬਿਲਕੁਲ ਜੀ। ਟੇਬਲ ਟਾਕ ਹੀ ਹੱਲ ਹੋਣਾ ਚਾਹੀਦਾ।
ਟੇਬਲ ਟਾਕ ਰਾਹੀਂ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ। ਮਰਾੜ ਸਾਹਿਬ, ਅਗਲੇ ਆਪਾਂ ਗੱਲ ਕਰਦੇ ਹਾਂ ਪੈਰਿਸ ਓਲੰਪਿਕ ਖੇਡਾਂ ਦੀ। ਉਹਦੇ ਵਿੱਚ ਆਪਣੀ ਜੋ ਭਾਰਤੀ ਹਾਕੀ ਟੀਮ ਸੀਗੀ, ਉਹਦੇ ਵਿੱਚ ਜ਼ਿਆਦਾਤਰ ਗਿਣਤੀ ਆਪਣੇ ਪੰਜਾਬੀਆਂ ਦੀ ਸੀ, ਖਿਡਾਰੀਆਂ ਦੀ। ਉਹਨਾਂ ਨੇ ਕਾਂਸੀ ਦਾ ਤਗਮਾ ਜਿੱਤਿਆ ਅਤੇ ਹੋਰ ਵੀ ਆਪੋ ਆਪਣੇ ਖੇਤਰਾਂ ਵਿੱਚ ਆਪਣੇ ਖਿਡਾਰੀਆਂ ਨੇ ਖਿਡਾਰੀਆਂ ਨੇ ਵਧੀਆ ਪ੍ਰਦਰਸ਼ਨ ਕੀਤਾ। ਭਾਵੇਂ ਆਪਣੇ ਅਜੇ ਕਾਫੀ ਗੇਮਾਂ ਤੋਂ ਆਪਣਾ ਦੇਸ਼ ਪਿੱਛੇ ਹੈ, ਕਿਉਂਕਿ ਚਾਲੀਵੇਂ ਨੰਬਰ, ਇੱਕੀਵੇਂ ਨੰਬਰ 'ਤੇ ਆਉਂਦਾ, ਇੱਕੀਵੇਂ ਨੰਬਰ 'ਤੇ ਐਤਕੀ ਆਇਆ। ਅਤੇ ਸੈ ਖੈਰ ਮੁੱਖ ਮੰਤਰੀ ਪੰਜਾਬ ਨੇ ਜੋ ਜੇਤੂ ਟੀਮ ਸੀ ਉਹਨਾਂ ਨੂੰ ਇੱਕ ਇੱਕ ਕਰੋੜ ਰੁਪਈਆ ਵਿੱਚ ਜਿਹਨਾਂ ਪਾਰਟੀਸਪੇਟਰ ਸੀਗੇ, ਜਿਹਨਾਂ ਵਿੱਚ ਭਾਗ ਲਿਆ ਮੰਨ ਲਓ ਕਿ, ਅਤੇ ਉਹਨਾਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਕੇ ਉਹਨਾਂ ਨੂੰ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ।
ਪਾਰਟੀਸਪੇਟਰ, ਹਾਂ।
ਇੱਥੇ ਜ਼ਿਕਰਯੋਗ ਹੈ ਮਰਾੜ ਸਾਹਿਬ ਵੀ ਪਾਕਿਸਤਾਨ ਦੇ ਸਿਰਫ ਸਤਾਰਾਂ ਖਿਡਾਰੀ ਗਏ ਸਨ ਉੱਥੇ, ਉਹਨਾਂ ਨੇ ਵੀ ਜੋ ਜੈਵਲਿਨ ਥਰੋ 'ਚ ਆਪਣਾ ਤਗਮਾ ਲਿਆ ਅਤੇ ਭਾਰਤ ਦੇ ਇੱਕ ਸੌ ਸਤਾਰਾਂ ਖਿਡਾਰੀ ਗਏ ਸਨ, ਯਾਨੀ ਸੌ ਖਿਡਾਰੀ ਆਪਣਾ ਵੱਧ ਗਿਆ ਸੀ। ਅਤੇ ਇਹਦੇ ਬਾਰੇ ਆਪਣੀ ਕਾਰਗੁਜ਼ਾਰੀ ਬਾਰੇ ਕੀ ਕਹੋਗੇ?
ਇਹ ਸਰਕਾਰ ਵੈਸੇ ਖਾਸ ਤੌਰ 'ਤੇ ਪੰਜਾ ਪੰਜਾਬ ਸਰਕਾਰ ਖਿਡਾਰੀਆਂ ਨੂੰ, ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ ਬਹੁਤ ਵਧੀਆ ਕਦਮ ਚੁੱਕ ਰਹੀ ਹੈ ਅਤੇ ਇਸ ਪ ਭਾਰਤ ਸਰਕਾਰ ਨੂੰ ਵੀ, ਕਿਉਂਕਿ ਸਾਡਾ ਦੇਸ਼ ਆਬਾਦੀ ਦੇ ਪੱਖੋਂ ਸਭ ਤੋਂ ਵੱਡਾ ਮੁਲਕ ਹੈ।
ਹੂੰ
ਇੱਥੋਂ ਅਸੀਂ ਇੱਕੀਵੇਂ ਸਥਾਨ 'ਤੇ ਆਏ ਹਾਂ।
ਹੂੰ
ਅਸੀਂ ਇਸ ਤੋਂ ਅੱਗੇ ਹੋਰ ਪਹਿਲਾਂ ਦੂਜੇ ਤੀਜੇ ਸਥਾਨ 'ਤੇ ਵੀ ਆ ਸਕਦੇ ਹਾਂ, ਜੇਕਰ ਸਰਕਾਰ ਪੂਰੀ ਤਨਦੇਹੀ ਨਾਲ ਵਧੀਆ ਕੋਚ ਰੱਖੇ, ਖਿਡਾਰੀਆਂ ਦਾ ਉਹਨਾਂ ਨੂੰ ਡਾਈਟ ਦੇਵੇ। ਅਤੇ ਜਿਵੇਂ ਹੁਣ ਸਾਡੇ ਪਿ ਪਿੱਛੇ ਮਹਿਲਾ ਕੁਸ਼ਤੀ ਖਿਡਾਰੀਆਂ ਸੀ, ਉਹਨਾਂ ਨੂੰ ਉਹਨਾਂ ਦਾ ਦੇਖੋ ਕਿਵੇਂ ਉਹਨਾਂ ਨੂੰ ਜਲੀਲ ਕੀਤਾ ਗਿਆ ਸੀ, ਉਹਨਾਂ ਨੂੰ ਧਰਨੇ ਕੀਤੇ ਧਰਨੇ ਦੇਣੇ ਪੈ ਗਏ।
ਹੂੰ ਬਿਲਕੁਲ। ਹੂੰ
ਉਹਨਾਂ ਦੇ ਦੇਖੋ ਕੁੜੀ ਨੇ ਕੁੜੀਆਂ ਨੇ ਕਿੰਨਾ ਵਧੀਆ, ਵਿਨੇਸ਼ ਫੋਗਾਟ, ਉਹਨੇ ਕਿੰਨਾ ਵਧੀਆ ਪ੍ਰਦਰਸ਼ਨ ਪਰਫੋਰਮੈਂਸ ਕੀਤੀ ਹੈ।
ਵਿਨੇਸ਼ ਫੋਗਾਟ ਸੀ ਕੁੜੀ ਉਹ। ਹੂੰ ਹੂੰ
ਅਤੇ ਮਤਲਬ ਇਸ ਤਰ੍ਹਾਂ ਸਰਕਾਰ ਨੂੰ ਇਸ ਪਾਸੇ ਹੋਰ ਕਦਮ ਚੁੱਕਣ ਦੀ ਲੋੜ ਹੈ ਤਾਂ ਜੋ ਬਜਟ, ਖੇਡਾਂ ਦਾ ਬਜਟ ਵਧਾਉਣਾ ਚਾਹੀਦਾ, ਪੂਰੀਆਂ ਸਹੂਲਤਾਂ ਮਿਲਣ।
ਬਜਟ ਵੀ ਵਧਾ ਬਜਟ ਵਧਾਵੇ ਇਹਦੇ ਵਿੱਚ। ਬਿਲਕੁਲ, ਪੂਰੀਆਂ ਸਹੂਲਤਾਂ ਮਿਲਣ। ਬਿਲਕੁਲ ਜੀ। ਮਰਾੜ ਸਾਹਿਬ, ਅੱਗੇ ਆਪਾਂ ਚੱਲਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲ, ਜਿਹਦੇ ਵਿੱਚ ਹੈ ਬਾਗੀ ਧੜਾ ਅਤੇ ਉਹ ਵੀ ਸਰਗਰਮ ਹੋਇਆ। ਅਤੇ ਹੁਣ ਖਬਰ ਮਿਲ ਰਹੀ ਹੈ ਵੀ ਸੁਖਬੀਰ ਬਾਦਲ ਸ਼ਾਇਦ ਇਹ ਜੋ ਗਿੱਦੜਬਾਹਾ ਦੀ ਉਪ ਚੋਣ ਹੈ ਵਿਧਾਨ ਸਭਾ ਦੀ, ਉਹ ਲੜਨਗੇ ਅਤੇ ਉੱਥੇ ਉਹ ਦੌਰੇ ਵੀ ਕਰ ਰਹੇ ਹਨ। ਅਤੇ ਉੱਧਰੋਂ ਰਾਜਾ ਵੜਿੰਗ ਵਾਸਤੇ ਵੀ ਸ਼ਾਇਦ ਇਹ ਆਪਣੀ ਇਹ ਸੀਟ ਹੈ ਵਕਾਰ ਦਾ ਸਵਾਲ ਬਣੀ ਹੋਈ ਹੈ, ਜਿਹਨਾਂ ਨੇ ਸੀਟ ਛੱਡੀ ਹੈ, ਉੱਥੋਂ ਐਮ ਪੀ ਬਣੇ ਨੇ ਵੜਿੰਗ ਸਾਹਿਬ, ਅਤੇ ਉਹਨਾਂ ਨੂੰ ਪਤਨੀ ਨੂੰ ਟਿਕਟ ਮਿਲਣ ਦੀਆਂ ਗੱਲਾਂ ਹੋ ਰਹੀਆਂ ਨੇ। ਕੀ ਇਹ ਠੀਕ ਰਹੇਗਾ ਵੀ ਜੇਕਰ ਸੁਖਬੀਰ ਬਾਦਲ ਉੱਥੇ ਜਾਂਦੇ ਨੇ, ਉੱਥੇ ਜਿੱਤਦੇ ਨੇ, ਉਹਨਾਂ ਦਾ ਦਲ 'ਚ ਉਹਦਾ ਉਹਦਾ ਉਭਾਰ ਵਧੇਗਾ ਸੁਖਬੀਰ ਬਾਦਲ ਜੇਕਰ ਜਿੱਤਦੇ ਨੇ?
ਹਾਂਜੀ ਹਾਂ, ਜ਼ਰੂਰ ਵਧੇਗਾ। ਜੇਕਰ ਉਹ ਚੋਣ ਲੜਦੇ ਨੇ ਤਾਂ ਉਹਨਾਂ ਦਾ ਸਿਆਸੀ ਕੱਦ ਉੱਚਾ ਹੋਵੇਗਾ ਅਤੇ ਉਹਨਾਂ ਨੂੰ ਇਹ ਜ਼ਰੂਰ ਚੋਣ ਲੜਨੀ ਚਾਹੀਦੀ ਹੈ ਅਤੇ ਜਿੱਤਣੀ ਚਾਹੀਦੀ ਹੈ, ਤਾਂ ਜੋ ਉਹਨਾਂ ਦਾ ਜੋ ਹੈ ਕੱਦ ਹੋਰ ਉੱਚਾ ਹੋ ਸਕੇ। ਜਿਵੇਂ ਉਹਨਾਂ ਦੀ ਪਹਿਲਾਂ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਚੋਣ ਜਿੱਤ ਚੁੱਕੇ ਹਨ, ਇਸ ਤਰ੍ਹਾਂ ਇਹਨਾਂ ਨੂੰ ਵੀ ਆਪਣੀ ਇਸ ਮਦਾ ਇਸ ਮੈਦਾਨ ਵਿੱਚ, ਇਸ ਗਿੱਦੜਬਾਹਾ ਹਲਕੇ ਤੋਂ ਚੋਣ ਲੜਨੀ ਚਾਹੀਦੀ ਹੈ, ਤਾਂ ਜੋ ਆਪਣਾ ਉਹ ਆਪਣਾ ਸਾਖ ਵਧੀਆ ਬਣਾ ਸਕਣ ਪਾਰਟੀ ਦੇ ਅੰਦਰ।
ਹੂੰ ਜੀ। ਜੀ, ਜੀ। ਅਗਲੀ ਖਬਰ ਲੈਂਦੇ ਹਾਂ ਮਰਾੜ ਸਾਹਿਬ, ਵਿਸ਼ਵ ਦੀ ਜੋ ਪਹਿਲੀ ਅੰਤਰਰਾਸ਼ਟਰੀ ਮਨੁੱਖਵਾਦੀ ਸਿੱਖ ਚੈਰਿਟੀ ਸੰਸਥਾ ਇੱਕ ਖਾਲਸਾ ਏਡ, ਅਤੇ ਇਹਨਾਂ ਨੇ ਆਪਣੀ ਪੱਚੀਵੀਂ ਵਰ੍ਹੇਗੰਢ 'ਤੇ ਪਟਿਆਲਾ ਵਿਖੇ ਹੈਲਥ ਸੈਂਟਰ ਖੋਲ੍ਹਿਆ, ਕੇਅਰ ਸੈਂਟਰ, ਵੀ ਜਿੱਥੇ ਮਹਿੰਗੇ ਤੋਂ ਮਹਿੰਗੇ ਜੋ ਟੈਸਟ ਨੇ ਉਹ ਲੋੜਵੰਦਾਂ ਅਤੇ ਗਰੀਬਾਂ ਵਾਸਤੇ ਬਹੁਤ ਸਸਤੇ ਹੋਣਗੇ।
ਹਾਂਜੀ,
ਇਹਨਾਂ ਦਾ ਗਰੀਬਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ ਸੰਸਥਾ ਦਾ?
ਇਹਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਇਸ ਨਾਲ ਸਿੱਖ ਕੌਮ ਦਾ ਜੋ ਹੈ ਮਾਨ ਸਨਮਾਨ ਵੀ ਵਧੇਗਾ, ਕਿਉਂਕਿ ਜਿਹੜੇ ਸਿੱਖ ਸਾਡੇ ਹੈਗੇ ਨੇ, ਚਾਹੇ ਐਸ ਜੀ ਪੀ ਸੀ ਹੈ, ਚਾਹੇ ਹੋਰ ਟੈ ਚੈਰੀਟੇਬਲ ਟਰੱਸਟ ਨੇ, ਉਹਨਾਂ ਨੂੰ ਇਸ ਪਾਸੇ ਵੱਲ ਹੋਸਪਿਟਲ ਅਤੇ ਵਿੱਦਿਅਕ ਅਦਾਰੇ ਵੱਧ ਤੋਂ ਵੱਧ ਖੋਲ੍ਹਣੇ ਚਾਹੀਦੇ ਹਨ, ਤਾਂ ਜੋ ਸਾਡੀ ਜਿਹੜੀ ਕੌਮ ਹੈ, ਜਿਹੜਾ ਸਾਡਾ ਗੁਰੂ ਸਾਹਿਬ ਦਾ ਸੰਦੇਸ਼ ਸੀ, ਉਸ ਨੂੰ ਹੋਰ ਉੱਚਾ ਘਰ ਘਰ ਤੱਕ ਪਹੁੰਚਾਇਆ ਜਾਵੇ।
ਜੀ, ਬਿਲਕੁਲ। ਜੀ,
ਉਹਨਾਂ ਦੇ ਆਸ਼ੇ ਮੁਤਾਬਕ ਇਹ ਜਿਹੜੇ ਹੈ ਇਸ ਤਰ੍ਹਾਂ ਦੇ ਕੰਮ, ਜੋ ਮਨੁੱਖਤਾ ਦੇ ਕੰਮ, ਭਲੇ ਵਾਸਤੇ ਕੰਮ ਨੇ, ਇਹ ਕਰਨੇ ਚਾਹੀਦੇ ਹਨ ਜਥੇਬੰਦੀਆਂ ਨੂੰ।
ਬਿਲਕੁਲ।
ਇਹਨਾਂ ਬਹੁਤ ਹੀ ਵਧੀਆ ਇਹਨਾਂ ਨੇ ਸ਼ਲਾਘਾਯੋਗ ਕਦਮ ਹੈ ਜੋ ਪਟਿਆਲੇ ਇਹਨਾਂ ਨੇ
ਜੀ। ਇਹਨਾਂ ਨੇ ਕੱਲ੍ਹ ਮਹੂਰਤ ਕਰਿਆ ਜੀ, ਕੱਲ੍ਹ ਖੋਲ੍ਹਿਆ।
ਹਾਂ ਹੋਸਪਿਟਲ ਖੋਲ੍ਹਿਆ। ਹਾਂਜੀ, ਹਾਂ ਹਾਂ ਹਾਂ, ਉਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਵਧਾਈ ਦੇ ਪਾਤਰ ਨੇ, ਬਹੁਤ ਵਧੀਆ ਕਦਮ ਹੈ।
ਹਾਂਜੀ ਹਾਂ, ਹੋਸਪਿਟਲ, ਬਿਲਕੁਲ। ਜੀ। ਮਰਾੜ ਸਾਹਿਬ, ਆਪਾਂ ਉਹਨਾਂ ਨੇ ਆਪਣੀ ਕਮਿਸ਼ਨ ਨੂੰ ਮੰਗ ਨੂੰ ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਹਰ ਐਤਵਾਰ ਜੋ ਪੰਪ ਨੇ ਬੰਦ ਰੱਖਣ ਦਾ ਫੈਸਲਾ ਕੀਤਾ ਸੀਗਾ, ਪਰ ਜੋ ਕੰਪ ਰਿਲਾਇੰਸ ਪੰਪ ਨੇ, ਰਿਲਾਇੰਸ ਕੰਪਨੀ ਦੇ ਪੰਪ ਨੇਗੇ, ਜੋ ਰਿਲਾਇੰਸ ਵਾਲੇ ਦੇ ਅੰਡਰ ਚੱਲਦੇ ਨੇ ਪੰਪ, ਉਹਨਾਂ ਨੇ ਸਹਿਯੋਗ ਨਹੀਂ ਕੀਤਾ।
ਹੂੰ, ਠੀਕ ਹੈ ਜੀ।
ਉਹਨੂੰ ਪੁੱਛਿਆ ਗਿਆ ਵੀ ਤੁਸੀਂ ਸਹਿਯੋਗ ਨਹੀਂ ਕਰਦੇ, ਗਏ ਵੀ ਸੀਗੇ ਜਥੇਬੰਦੀ ਵਾਲੇ ਵੀ ਤੁਸੀਂ ਇਹ ਬੰਦ ਰੱਖੋ, ਉਹ ਕਹਿੰਦੇ ਨਹੀਂ, ਕਹਿੰਦੇ ਜਦੋਂ ਆਪਣੇ ਚੱਲਿਆ ਸੀਗਾ ਕਿਸਾਨੀ ਅੰਦੋਲਨ, ਉਸ ਟਾਈਮ ਸਿਰਫ ਸਾਡੇ ਹੀ ਕਮਿਸ਼ਨ, ਸਾਡੇ ਹੀ ਬੰਦ ਸਨ ਪੰਪ ਰਿਲਾਇੰਸ ਦੇ, ਬਾਕੀ ਸਾਰੇ ਖੁੱਲ੍ਹੇ ਸਨ, ਵੀ ਸਾਡੀ ਤੁਸੀਂ ਉਦੋਂ ਮਦਦ ਨਹੀਂ ਕੀਤੀ ਹੈਗੀ, ਅਸੀਂ ਤੁਹਾਡੇ ਐਤਵਾਰ ਵਾਲੇ ਬੰਦ 'ਚ ਨਹੀਂ ਆਵਾਂਗੇ।
ਜੀ ਜੀ। ਹੂੰ।
ਅਤੇ ਪੁਲਿਸ ਵੀ ਕੱਲ੍ਹ ਉੱਥੇ ਮੰਗਵਾਉਣੀ ਪਈ ਵੱਡੇ ਸ਼ਹਿਰਾਂ 'ਚ, ਪੁਲਿਸ ਦੀ ਸ ਸ ਛਤਰ ਸਾਇਆ ਹੇਠ ਕੱਲ੍ਹ ਪੰਪ ਰਿਲਾਇੰਸ ਨੇ ਚਲਾਏ ਗਏ। ਉਹ ਕਹਿੰਦੇ ਵੀ ਅਸੀਂ ਆਪਣੇ ਪੰਪ ਚਲਾਵਾਂਗੇ। ਕਾ ਵੀ ਠੀਕ ਹੁੰਦਾ ਜੀ, ਕੀ ਕਹੋਗੇ?
ਹਾਂਜੀ, ਏਕਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜਿਵੇਂ ਸਾਡੇ ਕਿਸਾਨ ਜਥੇਬੰਦੀਆਂ ਨੇ, ਇਹ ਵੀ ਇਹਨਾਂ 'ਚ ਵੀ ਫੁੱਟ ਪਈ ਹੋਈ ਹੈ।
ਜੀ। ਜੀ।
ਇਸ ਕਰਕੇ ਜਦੋਂ ਅਸੀਂ ਪਹਿਲਾਂ ਜੋ ਸਟਰਗਲ ਕੀਤਾ ਸੀ ਡੇਢ ਸਾਲ ਦਿੱਲੀ ਬਾਰਡਰ 'ਤੇ ਜੋ ਧਰਨੇ, ਉਹ ਉਹ ਕਿਸਾਨ ਅੰਦੋਲਨ ਲਾਇਆ ਸੀ, ਜਥੇਬੰਦੀਆਂ ਸਾਰਿਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਇਕਜੁੱਟ ਹੋ ਕੇ ਲੜਿਆ ਸੀ।
ਪਈ ਹੋਈ ਆ। ਜੀ। ਜੀ। ਜੀ।
ਸਾਰਿਆਂ ਦਾ ਸਹਿਯੋਗ ਰਿਹਾ ਸੀ, ਕਲਾਕਾਰਾਂ ਦਾ ਵੀ, ਆੜ੍ਹਤੀਆਂ ਦਾ ਵੀ, ਹੋਰ ਸਾਰੇ ਸਾਰੇ ਤਬਕਿਆਂ ਦਾ, ਐਨ ਆਰ ਆਈ ਵੀਰਾਂ ਦਾ, ਸਾਰਿਆਂ ਦਾ ਸਹਿਯੋਗ ਨਾਲ ਅਸੀਂ ਉਹ ਜਿਹੜਾ ਹੈ ਆਪਣਾ ਮੋਰਚਾ ਫਤਿਹ ਕਰ ਚੁੱਕੇ ਹਾਂ ਅਤੇ ਮੰਗਾਂ ਮਨਵਾ ਚੁੱਕੇ ਹਾਂ।
ਬਿਲਕੁਲ। ਹੂੰ। ਜੀ। ਜੀ। ਜੀ।
ਅਤੇ ਇਸ ਤਰ੍ਹਾਂ ਇਹਨਾਂ ਨੂੰ ਪੰਪ ਵਾਲਿਆਂ ਨੂੰ ਵੀ, ਜੋ ਸਾਰੇ ਐਸੋਸੀਏਸ਼ਨਾਂ ਨੇ, ਇਹਨੂੰ ਰਲ ਕੇ ਚੱਲਣਾ ਚਾਹੀਦਾ, ਕਿਉਂਕਿ ਇਹਨਾਂ ਦਾ ਜੋ ਹੈ ਮੁੱਦਾ ਹੈ ਜਾਂ ਮੰਗ ਹੈ ਉਹ ਕਮਿਸ਼ਨ ਵਧਾਉਣ ਦੀ, ਇਹ ਇਹਦਾ ਸਾਰਿਆਂ ਨਾਲ ਦੀ ਇੱਕ ਹੀ ਮੰਗ ਹੈ, ਉਹਨਾਂ ਦੀ ਵੱਡਾ ਮੰਗ ਹੈ ਇਹੀ ਹੈ ਕਿ ਜਿਸ ਵਾਸਤੇ ਉਹ ਉਹਨਾਂ ਨੇ ਹੜਤਾਲ ਕਰਨ ਦਾ ਫੈਸਲਾ ਕੀਤਾ ਹੈ ਹਰ ਐਤਵਾਰ ਨੂੰ।
ਜੀ। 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 ਜੀ।
ਸੋ ਰਿਲਾਇੰਸ ਵਾਲਿਆਂ ਨੂੰ ਵੀ ਉਹਨਾਂ ਨਾਲ ਸਹਿਯੋਗ ਕਰਨਾ ਚਾਹੀਦਾ ਹੈ ਅਤੇ ਇੱਕ ਏਕਤਾ ਨਾਲ ਇਸ ਇਸ ਲੜਾਈ ਨੂੰ ਲੜਨਾ ਚਾਹੀਦਾ ਹੈ, ਤਾਂ ਜੋ ਸਰਕਾਰ 'ਤੇ ਦਬਾਅ ਵਧਾਇਆ ਜਾ ਜਾ ਸਕੇ।
ਸਹਿਯੋਗ ਕਰਨਾ। ਜੀ ਜੀ ਬਿਲਕੁਲ। ਸੋ ਸਰੋਤਿਓ, ਇੱਕ ਆਖਰੀ ਖਬਰ ਖਬਰ 'ਤੇ ਆਪਾਂ ਚਰਚਾ ਕਰਨੀ ਹੈ। ਉਸ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ Jagtar Singh Sidhu ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰਕੇ ਜੋ ਨੋਟੀਫਿਕੇਸ਼ਨ ਵਾਲੀ ਘੰਟੀ ਹੁੰਦੀ ਹੈ, ਬੈਲ ਆਈਕਨ ਹੁੰਦਾ, ਉਹ ਦੱਬ ਲਿਓ ਤਾਂ ਕਿ ਇਸ ਚੈਨਲ ਦੀਆਂ ਹਰ ਹਰ ਵੀਡੀਓ ਤੁਹਾਡੇ ਤੱਕ ਆਟੋਮੈਟਿਕ ਪਹੁੰਚ ਸਕੇ। ਅਤੇ ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ, ਤਾਂ ਕਿ ਜਾਣਕਾਰੀ ਅਗਲੇ ਹੋਰ ਲੋਕਾਂ ਤੱਕ ਵੀ, ਭੈਣ ਭਾਈਆਂ ਤੱਕ ਪਹੁੰਚ ਸਕੇ। ਮਰਾੜ ਸਾਹਿਬ, ਅਖੀਰਲੀ ਖਬਰ ਹੈ ਵੀ ਪੰਜਾਬ ਸਰਕਾਰ ਨੇ ਪੁਰਾਣੇ ਵਹੀਕਲਾਂ 'ਤੇ ਗਰੀਨ ਟੈਕਸ ਲਾਉਣ ਦਾ ਫੈਸਲਾ ਕੀਤਾ ਹੈ। ਉਹ ਕਹਿੰਦੇ ਵੀ ਜਿਹੜੇ ਪੰਦਰਾਂ ਸਾਲ ਤੋਂ ਜਿਨ੍ਹਾਂ ਦੀ ਉਮਰ ਵੱਧ ਹੋ ਗਈ ਵਹੀਕਲਾਂ ਦੀ, ਗੱਡੀਆਂ ਦੀ, ਕਾਰਾਂ ਵਗੈਰਾ ਦੀ, ਉਹਨਾਂ 'ਤੇ ਉਹਨਾਂ ਨੇ ਪੈਟਰੋਲ ਲਾ ਲਓ, ਡੀਜ਼ਲ ਵਾਲੀਆਂ ਗੱਡੀਆਂ ਲਾ ਲਓ, ਤਿੰਨ ਹਜ਼ਾਰ ਤੋਂ ਲੈ ਕੇ ਛੇ ਹਜ਼ਾਰ ਤੱਕ ਉਹ ਸਾਲਾਨਾ ਟੈਕਸ ਲਿਆ ਕਰਨਗੇ।
ਜੀ ਜੀ ਜੀ। ਠੀਕ ਹੈ।
ਅਤੇ ਜੋ ਮੋਟਰਸਾਈਕਲ ਨੇ ਜਾਂ ਸਕੂਟਰ ਨੇ, ਦੋ ਪਹੀਆ ਵਾਹਨ ਨੇ, ਉਹਨਾਂ 'ਤੇ ਪੰਜ ਸੌ ਰੁਪਈਆ, ਅਤੇ ਵਹੀਕ ਜੋ ਕਮਰਸ਼ੀਅਲ ਵਾਹਨਾਂ ਨੇ ਉਹਨਾਂ ਦਾ ਹੋਰ ਵੀ ਥੋੜ੍ਹਾ ਰੇਟ ਵੱਧ ਹੋਏਗਾ। ਅਤੇ ਅੱਡੋ ਅੱਡੀ ਇਹਨਾਂ ਦੀਆਂ ਦਰਾਂ ਨੇਗੀਆਂ। ਅਤੇ ਜਦੋਂ ਕਿ ਸੈਂਟਰ ਸਰਕਾਰ ਨੇ ਕੀਤਾ ਹੋਇਆ ਸਕ੍ਰੈਪ ਨੀਤੀ ਬਣਾਈ ਹੋਈ ਆ ਵੀ ਜਦੋਂ ਪੰਦਰਾਂ ਸਾਲ ਦੀ ਗੱਡੀ ਚੱਲ ਗਈ ਆਪਣੀ ਕਾਰ ਵਗੈਰਾ ਜਾਂ ਹੋਰ, ਉਸ ਤੋਂ ਬਾਅਦ ਉਹ ਯੂਜ ਨਹੀਂ ਹੋਊਗੀ, ਉਹਨੂੰ ਸਕ੍ਰੈਪ 'ਚ ਮੰਨਿਆ ਜਾਊਗਾ, ਅਤੇ ਪੰਜਾਬ 'ਚ ਲਾਗੂ ਨਹੀਂ ਹੋਇਆ। ਇੱਕ ਗੱਲ ਇੱਥੇ ਧਿਆਨ ਦੇਣ ਯੋਗ ਬਣਦੀ ਹੈ ਵੀ ਜੇਕਰ ਪੰਦਰਾਂ ਸਾਲ ਤੋਂ ਗੱਡੀ ਦੀ ਉਮਰ ਵੱਧ ਗਈ ਹੈ ਤਾਂ ਆਪ ਉਹ ਟੈਕਸ ਵੀ ਦੇ ਤਾ, ਕੀ ਇਸ ਨਾਲ ਪ੍ਰਦੂਸ਼ਣ ਘਟੂਗਾ? ਕੀ ਕਹੋਗੇ ਜੀ?
ਸਿੱਧੂ ਸਾਹਿਬ, ਇਹਦੇ ਨਾਲ ਪ੍ਰਦੂਸ਼ਿਤ ਪ੍ਰਦੂਸ਼ਣ ਤਾਂ ਨਹੀਂ ਘਟਣਾ, ਕਿਉਂਕਿ ਜੋ ਪੰਦਰਾਂ ਸਾਲ ਦਾ ਹੈ, ਗੱਡੀ ਕਾਫੀ ਪੁਰਾਣੀ ਵਹੀਕਲ ਹੈ ਜੋ ਪੁਰਾਣਾ ਹੋ ਜਾਂਦਾ ਹੈ ਅਤੇ ਉਹ ਪੋਲੂਸ਼ਨ ਤਾਂ ਫਿਰ ਜ਼ਿਆਦਾ ਉਹਦੇ ਨਾਲ ਫੈਲਦਾ ਹੈ।
ਜੀ। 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 ਜੀ।
ਫਿਰ ਵੀ ਪੋਲੂਸ਼ਨ ਜੋ ਚੈੱਕ ਕੰਟਰ ਵਿਭਾਗ ਹੈ, ਉਹਨੂੰ ਸਮੇਂ ਸਮੇਂ 'ਤੇ ਵਹੀਕਲਾਂ ਦੀ ਜਾਂਚ ਕਰਨੀ ਚਾਹੀਦੀ ਹੈ ਅਤੇ ਜੋ ਵਹੀਕਲ ਸਹੀ ਹੈ, ਚਾਹੇ ਉਹ ਪੰਦਰਾਂ ਸਾਲ ਪੁਰਾਣਾ ਹੋਵੇ, ਜੇ ਸਹੀ ਹੈ ਤਾਂ ਉਹ ਉਸਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ।
ਜੀ। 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 ਜੀ।
ਅਤੇ ਜੋ ਹੈ ਟੈਕਸ ਹੈ, ਚਲੋ ਠੀਕ ਹੈ, ਸਰਕਾਰ ਨੇ ਆਪਦੀ ਆਮਦਨ ਵਧਾਉਣ ਵਾਸਤੇ ਇਹ ਫੈਸਲਾ ਲਿਆ ਹੈ।
ਬਿਲਕੁਲ। ਜੀ।
ਸੋ ਸਰਕਾਰ ਦੀ ਚਲੋ ਆਪਣੀ ਮਜਬੂਰੀ ਹੋਣੀ ਹੈ, ਖਜ਼ਾਨੇ 'ਚ ਪੈਸਾ ਵੀ ਆਉਣਾ ਚਾਹੀਦਾ ਅਤੇ ਜਿਹੜੇ ਵਹੀਕਲ ਜਿਹਨਾਂ ਕੋਲ ਜ਼ਿਆਦਾ ਪੁਰਾਣੇ ਹਨ ਪੰਦਰਾਂ ਸਾਲ ਤੋਂ, ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਰਾਹਤ ਮਿਲੀ ਹੈ।
ਜੀ। ਬਿਲਕੁਲ। ਬਿਲਕੁਲ। ਸੋ ਸਰੋਤਿਓ, ਇਹ ਸਨ ਰਾਜਵੰਤ ਸਿੰਘ ਮਰਾਹੜ ਐਮ ਏ, ਜਿਨ੍ਹਾਂ ਨੇ ਆਪਣੇ ਨਾਲ ਜੋ ਅੱਜ ਦੀਆਂ ਖਬਰਾਂ ਸਨ ਉਹਨਾਂ 'ਤੇ ਚਰਚਾ ਕੀਤੀ ਹੈ। ਜੋ ਖਬਰਾਂ ਦੀ ਤਹਿ ਤੱਕ ਜਾ ਕੇ ਜੋ ਜਾਣਕਾਰੀ ਹੁੰਦੀ ਹੈ, ਕਿਉਂਕਿ ਆਪਾਂ ਖਬਰ ਪੜ੍ਹ ਲੈਂਦੇ ਹਾਂ, ਵੇਖ ਲੈਂਦੇ ਹਾਂ, ਪਰ ਉਹ ਖਬਰ ਤੱਥਾਂ ਦੇ ਆਧਾਰ 'ਤੇ ਚਰਚਾ ਕਰਨ ਤੋਂ ਬਾਅਦ ਹੀ ਪਤਾ ਲੱਗਦਾ ਵੀ ਖਬਰ ਦਾ ਅਸਲੀ ਮਨੋਰਥ ਕੀ ਹੈ। ਸੋ ਮ ਮਰਾੜ ਸਾਹਿਬ, ਤੁਸੀਂ ਸਾਡੇ ਕੋਲ ਆਏ ਸਮਾਂ ਕੱਢ ਕੇ, ਤੁਹਾਡਾ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ।